ਖਾਲੋ ਕਿਹਨੂੰ ਮਾਰ ਕੀਤੀ, ਕਿੱਥੇ ਗਈ ਐਪਲੀਕੇਸ਼ਨ? ਹਾਂਜੀ, ਉਹ ਪਤਾ ਕਰੋ। ਅਸੀਂ ਬੈਠੇ ਜਾਂਦੇ ਇੱਥੇ ਬੈਠੇ ਨਹੀਂ ਸਰ ਜੀ, ਅਸੀਂ ਇੱਥੇ ਬੈਠੇ ਆ, ਸਾਨੂੰ ਅੱਧੇ ਘੰਟੇ ਘੰਟੇ ਤੱਕ ਤੁਸੀਂ ਪਤਾ ਕਰਾ ਲਓ ਕਿ ਐਪਲੀਕੇਸ਼ਨ ਕਿੱਥੇ ਆ, ਤੇ ਆਪਾਂ ਗੱਲ ਕਰ ਲੈਂਦੇ ਹਾਂ। ਹਾਂਜੀ, ਕੋਈ ਨੀ, ਤੁਸੀਂ ਬੈਠੋ, ਤੁਹਾਨੂੰ ਕਰਦੇ ਗਏ ਸਾਹਮਣੇ ਕਰਦੇ ਸਾਰੇ ਅਸੀਂ। ਥਾਣੇ 'ਚ ਛੇ ਛੇ ਦੋ ਹਜ਼ਾਰ ਪੱਚੀ ਨੂੰ ਐਪਲੀਕੇਸ਼ਨ ਦਿੱਤੀ ਆ, ਚਾਰ ਮਹੀਨੇ ਹੋ ਗਏ, ਮੈਨੂੰ ਲੱਗਦਾ ਐਪਲੀਕੇਸ਼ਨ ਵੀ ਨਹੀਂ ਗਵਾਤੀ ਆ।
ਕੀ ਮਾਮਲਾ ਜੀ?
ਅੱਜ
ਪਹਿਲਾਂ ਤਾਂ ਆਪਣਾ ਨਾਮ ਦੱਸਿਓ, ਕਿਹੜੀ ਸੰਸਥਾ ਨਾਲ ਜੁੜੇ ਹੋ, ਅੱਜ ਮੁੱਦਾ ਕੀ ਹੈ ਜਿਹੜਾ ਤੁਸੀਂ ਧਰਨਾ ਲਾਇਆ?
ਠੀਕ ਹੈ, ਠੀਕ ਹੈ, ਠੀਕ ਹੈ। ਅੱਜ Shaheed Bhagat Singh Social Welfare and Cultural Society Punjab ਵੱਲੋਂ ਥਾਣਾ ਸਦਰ ਬੰਗਾ ਵਿਖੇ ਧਰਨਾ ਰੋਸ ਪ੍ਰਦਰਸ਼ਨ ਕੀਤਾ ਗਿਆ ਆ, ਕਿਉਂਕਿ ਇੱਕ ਸਾਡਾ ਭਰਾ ਕਿਰਪਾਲ ਸਿੰਘ ਸੌ ਪਰਸੈਂਟ ਹੈਂਡੀਕੈਪਟ ਆ। ਉਸਨੇ ਆਪਣੇ ਜਿਹੜੇ ਖੇਤ ਆ, ਆ ਛੇਵਾਂ ਸਾਲ ਚੱਲਦਾ ਆ, ਪੰਜ ਸਾਲ ਮਤਲਬ ਹੋ ਗਏ ਆ, ਖੇਤ ਹਾਲੇ ਤੇ ਤਿੰਨ ਦਿੱਤੇ ਸੀਗੇ। ਉਹ ਬੰਦੇ ਨੂੰ ਪਿਛਲੇ ਸਾਲ ਕਹਿ ਦਿੱਤਾ ਸੀ, ਪੰਜ ਸਾਲ ਹੋ ਗਏ ਵੀ ਤੂੰ ਛੱਡ ਦੇ। ਪਿਛਲਾ ਛੱਬੀ ਹਜ਼ਾਰ ਰੁਪਇਆ ਵੀ ਨਹੀਂ ਉਹਨੇ ਹਾਲੇ ਦਾ ਦਿੱਤਾ ਤੇ ਉਹ ਇਹਨਾਂ ਨੂੰ ਕਹਿੰਦਾ ਵੀ ਮੈਂ ਨਹੀਂ ਛੱਡਣੇ, ਜੋ ਤੁਸੀਂ ਕਰਨਾ ਕਰ ਲਓ। ਥਾਣੇ 'ਚ ਛੇ ਛੇ ਦੋ ਹਜ਼ਾਰ ਪੱਚੀ ਨੂੰ ਐਪਲੀਕੇਸ਼ਨ ਦਿੱਤੀ ਆ, ਚਾਰ ਮਹੀਨੇ ਹੋ ਗਏ, ਮੈਨੂੰ ਲੱਗਦਾ ਐਪਲੀਕੇਸ਼ਨ ਵੀ ਨਹੀਂ ਗਵਾਤੀ ਆ। ਉਹ ਗਵਾਤੀ ਸੀ, ਰਾਮਪਾਲ ਕਹਿੰਦੇ ਜੀ ਗਵਾਚ ਗਈ ਆ। ਅਸੀਂ ਕਿਹਾ ਫੋਟੋ ਕਾਪੀ ਲੈ ਲਓ, ਚਲੋ ਕੋਈ ਗੱਲ ਨਹੀਂ, ਗਵਾਚ ਜਾਂਦੀ ਆ। ਜਦੋਂ ਰਘਵੀਰ ਸਿੰਘ ਏਐਸਆਈ ਨੂੰ ਫੋਟੋ ਕਾਪੀ ਦਿੱਤੀ, ਕਹਿੰਦਾ ਮੈਂ ਕਾਰਵਾਈ ਕਰਦਾ ਆ। ਉਹ ਕਾਰਵਾਈ ਵਾਲੀ ਉਹ ਜਿਹੜੀ ਐਪਲੀਕੇਸ਼ਨ ਉੱਤੇ ਕਾਰਵਾਈ ਵੀ ਨਹੀਂ ਕੀਤੀ, ਉਹ ਉਹਨੇ ਉਹ ਐਪਲੀਕੇਸ਼ਨ ਵੀ ਗਵਾਤੀ ਆ। ਅਸੀਂ ਹੁਣ ਉਹ ਐਪਲੀਕੇਸ਼ਨ ਮੰਗ ਕੇ ਡੀਆਈਜੀ ਰੇਂਜ ਜਿਹੜੇ ਲੁਧਿਆਣਾ ਆ ਉਹਨਾਂ ਨੂੰ ਭੇਜਣੀ ਆ, ਏਐਸਆਈ ਨੂੰ ਸਸਪੈਂਡ ਕਰਾਉਣਾ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਕਿਸੇ ਗਰੀਬ ਬੰਦੇ ਨਾਲ ਧੱਕਾ ਨਾ ਹੋਵੇ।
ਜਿਸ
ਤੁਹਾਡਾ ਕੰਮ ਬਣਦਾ ਆ, ਤੁਸੀਂ ਤਨਖਾਹ ਲੈਂਦੇ ਆ, ਤੁਸੀਂ ਤੁਹਾਨੂੰ ਕੰਮ ਕੀ ਆ? ਕਿਸੇ ਚੋਰ ਨੂੰ ਫੜਨਾ, ਨਸ਼ੇ ਵਾਲੇ ਨੂੰ ਫੜਨਾ, ਜਿਹੜੇ ਬੰਦੇ ਨੂੰ ਕੋਈ ਧੱਕਾ ਕਰਦਾ ਉਹਦੀ ਕੰਪਲੇਂਟ ਤੇ ਕਾ- ਕਾਰਵਾਈ ਕਰਨੀ। ਹੋਰ ਦੱਸੋ ਤੁਹਾਨੂੰ ਕੀ ਕੰਮ ਆ ਬਈ? ਜੇ ਤੁਸੀਂ ਇਹੀ ਨਹੀਂ ਗਰੀਬਾਂ ਦਾ ਕਰਨਾ, ਫਿਰ ਦੱਸੋ ਬੰਦਾ ਜਾਊਗਾ ਕਿੱਥੇ?
ਏਐਸਆਈ ਕੌਣ ਹੈ?
ਏਐਸਆਈ ਮੇਰਾ, ਮੈਨੂੰ ਨਾ ਜੇ ਨਾ ਗਲਤ ਹੋਵੇ, ਰਘਵੀਰ ਸਿੰਘ ਕਹਿੰਦਾ ਸੀ, ਮੇਰਾ ਨਾਂ ਰਘਵੀਰ ਸਿੰਘ ਹੈ ਜੀ ਏਐਸਆਈ।
ਜਿਸ ਬੰਦੇ ਨੂੰ ਜ਼ਮੀਨ ਠੇਕੇ ਤੇ ਦਿੱਤੀ ਸੀ, ਉਹਦਾ ਨਾਂ ਕੀ ਹੈ ਤੇ ਉਹਦਾ ਪਿੰਡ ਕਿਹੜਾ ਜੀ?
ਉਹਦਾ ਨਾਂ ਜਗਤਾਰ ਸਿੰਘ ਆ ਤੇ ਪਿੰਡ ਇਹਨਾਂ ਦਾ ਹੀ ਆ ਲਧਾਣਾ ਉੱਚਾ। ਹਾਂਜੀ।
ਜ਼ਮੀਨ ਕਿੱਥੇ ਦੀ ਹੈ?
ਜ਼ਮੀਨ ਵੀ ਉੱਥੇ ਦੀ ਇਹਨਾਂ ਦੀ ਹੈ ਜੀ।
ਲੁਧਿਆਣੇ ਉੱਚੇ ਦੀ?
ਹਾਂਜੀ, ਲਧਾਣੇ ਉੱਚੇ ਦੀ।
ਕਿੰਨੇ ਖੇਤ ਹੈ?
ਤਿੰਨ ਖੇਤ ਆ ਜੀ, ਔਰ ਤਿੰਨ ਖੇਤ ਦਿੱਤੇ ਵੀ ਸਾਰਾ ਪੰਜਾਹ ਹਜ਼ਾਰ ਨੂੰ ਖੇਤ ਆ ਜੀ ਇੱਕ। ਇਹਦਾ ਭਰਾ ਵਿਚਾਰਾ ਚਾਰ ਸਾਲ ਪਹਿਲਾਂ ਮੋਟਰ ਇਹਦੇ ਡੈਡੀ ਦੇ ਨਾਂ ਤੇ ਆ। ਇਹਦਾ ਭਰਾ ਪਹਿਲਾਂ ਇਹਨਾਂ ਬਦਮਾਸ਼ੀ ਕਰਦਾ ਸੀ, ਉਹਦੇ ਦੁੱਖੋਂ ਇਹਨੇ ਦਿੱਤਾ ਪਿੰਡ ਦੇ ਨੂੰ ਵੀ ਚੱਲ ਯਾਰ ਪੰਜਾਹ ਹਜ਼ਾਰ ਹੀ ਆਜੂ ਤਿੰਨਾਂ ਖੇਤਾਂ ਦਾ। ਮੋਟਰ ਹੈ ਜਿਹੜੀ ਇਹਦੇ ਡੈਡੀ ਦੇ ਨਾਂ ਤੇ ਆ, ਉਹ ਵੀ ਚਾਰ ਚਾਰ ਸਾਲ ਹੋ ਗਏ ਇੱਥੇ ਕੰਪਲੇਂਟਾਂ ਦਿੰਦੇ ਵੀ ਬੰਦਾ ਸਾਨੂੰ ਪਾਣੀ ਨਹੀਂ ਲਾਉਣ ਦਿੰਦਾ। ਉਹ ਵੀ ਸਿਫਾਰਸ਼ਾਂ ਪਾ ਪਾ ਕੇ ਐਪਲੀਕੇਸ਼ਨ ਬੰਦ ਕਰਾ ਦਿੰਦੇ ਆ ਇਹ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਦੇਖੋ, ਮੰਗਾਂ ਸਾਡੀ ਇੱਕ ਤਾਂ ਇਹਦਾ ਖੇਤ ਛਡਾਵੇ, ਉਸ ਤੋਂ ਬਾਅਦ ਜਿਹੜੀ ਮੋਟਰ ਇਹਦੇ ਡੈਡੀ ਦੇ ਨਾਂ ਤੇ ਆ, ਅਗਰ ਇਹਦਾ ਭਰਾ ਬਦਮਾਸ਼ੀ ਕਰਦਾ ਆ, ਪਾਣੀ ਲੈਣ ਤੋਂ ਕੋਈ ਕੋਰਟ ਨੇ ਵੀ ਕੋਈ ਕਹਿ ਸਕਦਾ ਵੀ ਪਾਣੀ ਨਹੀਂ ਲੈਣਾ ਖੇਤਾਂ ਨੂੰ, ਜਦੋਂ ਕੋਈ ਨਾ ਉਹਦੇ ਤੇ, ਇਹ ਉਹਨੂੰ ਨਹੀਂ ਰੋਕਦੇ ਉਹਦੇ ਭਰਾ ਨੂੰ, ਪਰ ਇਹ ਵੀ ਪਾਣੀ ਉੱਥੋਂ ਲਾਊਗੇ।
ਮੋਟਰ ਇਹਨਾਂ ਦੇ ਨਾਂ ਤੇ ਆ। ਜੇ ਨਹੀਂ ਪੁਲਿਸ ਕਾਰਵਾਈ ਕਰਦੀ, ਦੁਬਾਰਾ ਫੇਰ ਇੱਥੇ ਆ ਜਾਣਾ ਸੀ।
ਕਿਰਪਾਲ ਸਿੰਘ, ਪਿੰਡ ਦਾ ਉੱਚਾ, ਜ਼ਿਲ੍ਹਾ ਨਵਾਂਸ਼ਹਿਰ ਸੀ, ਭਗਤ ਸਿੰਘ ਨਗਰ, ਸਦਰ ਥਾਣਾ ਬੰਗਾ ਜੀ। ਮੈਂ ਜਗਤਾਰ ਸਿੰਘ ਸਨ of Joga Singh ਨੂੰ ਜ- ਉਨ- ਸ- ਸੰਨ ਉੱਨੀ ਵਿੱਚ ਅਹ, ਜ਼ਮੀਨ ਠੇਕੇ ਤੇ ਦਿੱਤੀ ਸੀ। ਉਹਨਾਂ ਦੇ ਅਹ, ਪੱਚੀ ਵਿੱਚ ਅਹ, ਪੰਜ ਸਾਲ ਪੂਰੇ ਹੋ ਜਾਣੇ ਸੀ ਤੇ ਉਹਦੇ ਉਹਨੂੰ ਉਹਨੂੰ ਮੈਂ ਲਿ- ਦਿੱਤੀ ਸੀ ਪਹਿਲਾਂ ਤਿੰਨ ਸਾਲ ਲਈ, ਉਹਨੇ ਲ- ਆਪਣੀ ਮਰਜ਼ੀ ਨਾਲ ਲਿਖਾ ਕੇ ਲਿਆਇਆ ਪੰਜ ਸਾਲ ਲਈ। ਉਹ ਜਦ ਕਿ ਉਹਦੇ ਵਿੱਚ ਪਹਿਲਾਂ ਉਹਨੇ ਦੋ ਸਾਲ ਵਾਹੇ ਸੀ, ਉਹ ਉਹ ਵਿੱਚ ਪਾ ਕੇ ਪੰਜ ਸਾਲ ਮੈਂ ਕਿਹਾ ਸੀ ਜੀ। ਹੁਣ ਉਹਦੇ ਉਹ ਉਹ ਮੁੱਕਰਦਾ ਜੀ, ਕਹਿੰਦਾ ਜੀ ਜਿਹੜਾ ਐਗਰੀਮੈਂਟ ਕੀਤਾ ਜੀ ਉਹ ਉਹਦੇ ਤੋਂ ਆ ਜੀ। ਉਸ ਵੇਲੇ ਕਹਿੰਦਾ ਸੀ, ਕਹਿੰਦਾ ਜੀ ਮੈਂ ਸਾਰੀ ਜਿੰਨਾ ਸਾਰਾ ਸਮਾਂ ਉਹ ਉਹ ਵਿੱਚ ਪਾ ਕੇ ਪੰਜ ਸਾਲ ਹੋਏ ਆ ਜੀ।
ਜ਼ਮੀਨ ਕਿੰਨੀ ਆ?
ਜ਼ਮੀਨ ਤਿੰਨ ਖੇਤ ਆ ਜੀ।
ਤਿੰਨ ਕਿੱਲੇ। ਕਿੰਨੀ ਦੇਰ ਹੋ ਗਈ ਐਪਲੀਕੇਸ਼ਨ ਦਿੱਤੀ ਨੂੰ, ਅੱਜ ਤੁਸੀਂ ਧਰਨਾ ਲਾਇਆ?
ਆ ਸਾਜੀ ਅੱਜ ਚਾਰ ਮਹੀਨੇ ਹੋ ਗਏ ਜੀ ਇੱਥੇ ਦਿੱਤੀ ਨੂੰ।
ਐਪਲੀਕੇਸ਼ਨ?
ਹਾਂਜੀ, ਛੇ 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 ਉੱਨੀ ਪੱਚੀ ਦੀ ਦੇ ਦਰਖਾਸਤ ਦਿੱਤੀ ਹੋਈ ਜੀ ਇੱਥੇ। ਪਹਿਲਾਂ ਮੈਂ ਪੰਚਾਇਤ ਕੋ ਗਿਆ, ਪਿੰਡ ਪਿੰਡ ਦੇ ਮੋਹਤਬਰ ਬੰਦੇ ਕੋ ਵੀ ਗਿਆ, ਪੰਚਾਇਤ ਕੋ ਵੀ ਗਿਆ, ਕਿਸੇ ਨੇ ਸੁਣਵਾਈ ਨਹੀਂ ਕੀਤੀ ਜੀ।
ਨਹੀਂ, ਥਾਣੇ ਵਾਲੇ ਕੀ ਕਹਿੰਦੇ?
ਥਾਣੇ ਵਾਲਿਆਂ ਨੇ ਕੁਝ ਨਹੀਂ ਕਿਹਾ ਜੀ, ਬਸ ਕਹਿੰਦੇ ਅਹ ਮੈਂ ਚਾਰ ਪੰਜ ਗੇੜੇ ਤਾਂ ਮੈਂ ਲਾ ਚੁੱਕਾ ਜੀ ਇੱਥੇ ਜੀ ਇਹਨਾਂ ਕੋਲ। ਤੇ ਇਹ ਕਹਿੰਦੇ ਜੀ ਬਸ ਆਇਆ ਨੇ ਸੱਦ ਲੈਣਾ। ਮੈਂ ਭਾਜੀ ਨਾਲ ਪ੍ਰਧਾਨ ਉਹਨਾਂ ਸਾਹਿਬ ਨਾਲ ਗੱਲ ਕੀਤੀ ਸੀ, ਇਹ ਕਹਿੰਦੇ ਅਸੀਂ ਜਾ ਕੇ ਆਨੇ ਆ, ਜਾ ਕੇ ਜਾ ਕੇ ਆਏ ਆ ਅਸੀਂ ਇਹਨਾਂ ਕਈ ਕਈ ਵਾਰੀ ਇਹਨਾਂ ਕੋਲ ਆਏ ਆ ਜੀ, ਤੇ ਇਹਨਾਂ ਨੇ ਕੋਈ ਸ- ਕਰਵਾ- ਕਾਰਵਾਈ ਨਹੀਂ ਕੀਤੀ ਜੀ ਉੱਥੇ।
ਕੋਈ ਉੱਤੇ ਅਦਾਲਤੀ ਅਦਾਲਤੀ ਕਾਰਵਾਈ ਤਾਂ ਨਹੀਂ?
ਹਾਂਜੀ।
ਕੋਈ ਅਦਾਲਤੀ ਕਾਰਵਾਈ ਤਾਂ ਨਹੀਂ ਕੋਈ?
ਕੋਈ ਕੋਈ ਨਹੀਂ ਜੀ, ਅਦਾਲਤੀ ਕਾਰਵਾਈ ਕੋਈ ਨਹੀਂ।
ਤੁਸੀਂ ਕਿੰਨੀ ਦੇਰ ਲਈ ਜ਼ਮੀਨ ਦਿੱਤੀ ਹੈ ਲਿਖਤੀ ਤੌਰ ਤੇ?
ਉਹਨੇ ਜੀ ਮੈਂ ਤਿੰਨ ਸਾਲ ਲਈ ਦਿੱਤੀ ਸੀ, ਉਹਨੇ ਉਹ ਕਹਿੰਦਾ ਵੀ ਪੰਜ ਸਾਲ ਉਹ ਲੈ ਕੇ ਲਿਆ ਪੰਜ ਸਾਲ ਲਈ। ਮੈਂ ਕਿਹਾ ਜਿਹੜੇ ਪਹਿਲਾਂ ਦੋ ਸਾਲ ਪਾਇਆ ਹੁਣ ਉਹ ਵਿੱਚ ਪਾ।
ਤੁਸੀਂ ਉਹ ਪੜ੍ਹਿਆ ਨਹੀਂ ਪੇਪਰ ਜਿਸ ਵੇਲੇ ਦਸਤਖਤ ਕੀਤੇ ਆ?
ਹਾਂਜੀ।
ਤੁਸੀਂ ਪੇਪਰ ਪੜ੍ਹਿਆ ਨਹੀਂ?
ਪੜਿਆ ਜੀ, ਮੇਰੇ ਕੋਲ ਇਹ ਲੜ ਇਹ ਭਰਾ ਨਾਲ ਲੜ ਪਿਆ ਸੀ। ਉਹਦੇ ਵਿੱਚ ਉਹਦੇ ਵਿੱਚ ਇਹ ਕੋਈ ਕਹਿੰਦਾ, ਮੈਂ ਕਹਿੰਦਾ ਮੇਰੇ ਕੋਲ ਇੱਥੇ ਲੱਗ- ਕਹਿੰਦਾ ਇਹ ਉੱਥੇ ਸਾਨੂੰ ਸੱਦਿਆ, ਕਹਿੰਦਾ ਮੈਂ ਉੱਥੇ ਜਾਣਾ, ਮੇਰੇ ਕੋਲ ਲਿਖਤੀ ਕੋਈ ਕਾਰਵਾਈ ਹੈ ਨਹੀਂ, ਕਹਿੰਦਾ ਮੈਂ ਦਿਖਾ ਲੂੰਗਾ ਕੀ। ਤੇ ਉਹਦੇ ਵਿੱਚ ਮੇਰੇ ਕੋਲ ਦਸਤਖਤ ਕਰਾ ਕੇ ਲਿਆਇਆ ਜੀ ਉਹ।
ਦੋ ਸਾਲ ਪਹਿਲਾਂ ਸੀ, ਤਿੰਨ ਸਾਲ ਹੀ ਹੋ ਗਏ, ਪੰਜ ਹੋ ਗਏ।
ਦੋ ਸਾਲ ਉਹ ਬਈ ਉਹ ਪਹਿਲਾਂ ਸੀ।
ਨਹੀਂ, ਉਹਦੇ ਵਿੱਚ ਲਿਖਿਆ ਆ ਦੋ ਸਾਲ ਪਹਿਲਾਂ, ਤਿੰਨ ਸਾਲ ਬਾਅਦ?
ਹਾਂਜੀ।
ਕਿ ਸਿੱਧੇ ਪੰਜ ਸਾਲ ਲਿਖਿਆ ਆ?
ਸਿੱਧਾ ਪੰਜ ਸਾਲ ਲਿਖਿਆ ਸੀ ਜੀ।
ਕਿਹੜੀ ਡੇਟ ਤੋਂ?
ਉਹ ਤੇਈ ਤੋਂ।
ਤੇਈ ਤੋਂ, ਤੇਈ ਤੋਂ ਤਾਂ ਪੰਜ
ਉਹਦੇ ਵਿੱਚ ਉਹਦੇ ਵਿੱਚ ਸੰਨ ਨਹੀਂ ਲਿਖਿਆ ਸਰ, ਉਹਦੇ ਵਿੱਚ ਸੰਨ ਨਹੀਂ ਲਿਖਿਆ ਹੈਗਾ, ਉੱਤੇ ਹੀ ਲਿਖਿਆ ਜੀ ਪੰਜ ਸਾਲ, ਜਦ ਕਿ ਸੰਨ ਉਹਦੇ ਵਿੱਚ ਹੁੰਦਾ ਵੀ ਐਸਾ ਐ ਸੰਨ ਤੋਂ ਐ ਸੰਨ ਤੱਕ ਹੁੰਦਾ ਜੀ।
ਉੱਦਾਂ ਪੰਜ ਸਾਲ ਸੰਨ ਨਹੀਂ ਲਿਖਿਆ, ਉੱਦਾਂ ਪੰਜ ਸਾਲ ਲਿਖਤਾ, ਜਿਹੜਾ ਦੋ ਸਾਲ।
ਸੰਨ ਨਹੀਂ ਲਿਖਿਆ ਤੇ ਉਹਦੇ ਵਿੱਚ ਇਹ ਲਿਖਿਆ ਸੀ ਜੀ।
ਤੇਈ ਤੇ ਪੰਜ ਅਠਾਈ ਬਣਦੇ ਆ ਫਿਰ।
ਹਾਂਜੀ।
ਤਿੰਨ ਸਾਲ ਹੋਏ ਨੇ।
ਨਹੀਂ ਸਾ- ਨਹੀਂ ਸਰ, ਨਹੀਂ ਜੀ, ਪੰਜ ਸਾਲ ਨਹੀਂ ਤੇ ਉਹ, ਅ, ਅਠਾਈ ਤੱਕ ਥੋੜ੍ਹਾ ਜੀ, ਉਹ ਤੇ ਪੰਜ ਸਾਲ ਜਿਹੜੇ ਪਹਿਲਾਂ ਬਾਅਦ ਦੋ ਸਾਲ ਉਹ ਕਿੱਥੇ ਗਏ ਜੀ?
ਦੋ ਹਜ਼ਾਰ ਉੱਨੀ।
ਉਹਦੇ ਵਿੱਚ ਉਹ ਕਿਹੜਾ ਪਹਿਲਾਂ ਲਿਖਿਆ ਸੀ ਉਹਨੇ।
ਜਿਹੜੀ ਅਮ, ਮਾਮਲਾ ਜਿਹੜਾ ਹੈ ਕਿਰਪਾਲ ਸਿੰਘ son of Surinder Singh the Jagtar Singh son of Joga Singh ਦੇ ਨਾਲ ਹੈਗਾ ਜੀ ਦਾ ਹਾਲੇ ਤੇ ਕੀਤੀ ਸੀ। ਇਹਦੇ ਐਗਰੀਮੈਂਟ ਦੇ ਮੁਤਾਬਕ ਦੋ ਹਜ਼ਾਰ ਬਾਈ ਅਪ੍ਰੈਲ ਅਪ੍ਰੈਲ ਦੋ ਹਜ਼ਾਰ ਬਾਈ ਦੇ ਵਿੱਚ ਐਗਰੀਮੈਂਟ ਹੋਇਆ ਸੀਗਾ ਜਗਤਾਰ ਸਿੰਘ ਨਾਲ ਕਿਰਪਾਲ ਸਿੰਘ ਦਾ। ਇਹਦੇ ਵਿੱਚ ਜਿਹੜਾ ਹੈਗਾ ਆ ਦੋ ਹਜ਼ਾਰ ਬਾਈ ਅਪ੍ਰੈਲ ਤੋਂ ਪੰਜ ਸਾਲ ਤੱਕ ਜਿਹੜੀ ਆ ਜ਼ਮੀਨ ਜਿਹੜੀ ਹਾਲੇ ਤੇ ਠੇਕੇ ਤੇ, ਦੋ ਹਜ਼ਾਰ ਜਿਹੜੇ ਜੇ ਪੰਜ ਸਾਲ ਦੇ ਠੇਕੇ ਤੇ ਆ, ਬਾਈ ਤੇ ਪੰਜ ਸਤਾਈ, ਸਤਾਈ ਚ ਮੁੱਕਣਾ।
ਅਹ, ਬਾਈ ਦੇ ਨਾਲ ਪੰਜ ਸਾਲ ਲੱਗ, ਉਸ ਹਿਸਾਬ ਨਾਲ ਜਿਹੜਾ ਮੁੱਕਦਾ ਹੈ। ਅਜੇ ਡੇਟ ਜਿਹੜੀ ਇਹਦੀ ਪੈਂਡਿੰਗ ਆ, ਪਰ ਜਿਹੜਾ ਇਹਨਾਂ ਦੇ ਹੈਗਾ ਆ ਮਨ ਦੇ ਵਿੱਚ ਕਿ ਉਹ ਜਿਹੜਾ ਮੈਨੂੰ ਮੇਰੇ ਤੋਂ ਜਿਹੜਾ ਆ ਇਹ ਫੈਕਟ ਲੁਕੋ ਕੇ ਲਿਖਾਇਆ ਸੀਗਾ, ਇਹ ਤੋਂ ਪਹਿਲਾਂ ਵੀ ਦੋ ਸਾਲ ਪਾਉਣਾ ਸੀ। ਇਸ ਗੱਲ ਦੀ ਅਸੀਂ ਤਸਦੀਕ ਕਰਦੇ ਹਾਂ। ਉਹਨੂੰ ਜਗਤਾਰ ਸਿੰਘ ਨੂੰ ਸੱਦ ਕੇ ਇਹਦਾ ਨਾਲ ਜਿਹੜਾ ਜੋ ਵੀ ਹੈਗਾ ਕਾਨੂੰਨੀ ਬਣਦਾ, ਉਹ ਅਸੀਂ ਕਾਰਵਾਈ ਕਰਾਂਗੇ। ਹਾਂਜੀ।
ਹਾਂਜੀ ਹਾਂਜੀ ਹਾਂਜੀ
ਕਰ ਗਿਆ ਸੀ ਉਸ ਐਗਰੀਮੈਂਟ ਦਾ।
ਹਾਂਜੀ ਹਾਂਜੀ
ਐਗਰੀਮੈਂਟ ਐਗਰੀਮੈਂਟ ਲਿਖਿਆ ਸੀ ਤੇਈ ਦਾ ਲਿਖਿਆ, ਬਾਈ ਦਾ, ਬਾਈ ਦਾ, ਬਾਈ ਦਾ, ਤੇਈ ਦਾ।
ਹਾਂਜੀ।
ਤੇਈ ਦੇ ਐਗਰੀਮੈਂਟ ਲਿਖਿਆ ਥਾ ਪੰਜ ਸਾਲ ਦੀ ਜਿਹੜੀ ਡੇਟ ਪਾਈ ਹੋਈ।
ਸਰ ਜੀ, ਐਗਰੀਮੈਂਟ ਦੀ ਹੁਣ ਗੱਲ ਨਹੀਂ ਕਰਦੇ ਅਸੀਂ, ਤਾਂ ਐਪਲੀਕੇਸ਼ਨ ਕਹਿੰਦੇ ਆ ਵੀ ਛੇ ਛੇ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ, ਚਾਰ ਮਹੀਨੇ ਹੋ ਗਏ ਆ, ਠੀਕ ਹੈ ਜੀ।
ਚਲੋ ਕੋ ਦੇਖ ਲੈਂਦੇ ਹਾਂ, ਦੇਖ ਲੈਂਦੇ ਹਾਂ, ਦੇਖ ਲੈਂਦੇ
ਐਪਲੀਕੇਸ਼ਨ ਦਾ ਕੀਤਾ ਕੀ ਆ ਜੀ? ਕਿਸੇ ਨੂੰ ਸੱਦਿਆ?
ਉਹ ਵੀ ਉਹ ਵੀ ਕਰ ਲੈਂਦੇ ਆ ਮੇਰੇ ਤੋਂ, ਉਹ ਮੈਂ ਦੇਖ ਲੈਂਦਾ।
ਉਹ ਦੋਸ਼ੀ ਨੂੰ ਸੱਦਿਆ? ਹਾਂ, ਤੁਹਾਡੇ ਤੋਂ ਪਹਿਲਾਂ ਵੀ ਹੈ, ਤੁਹਾਨੂੰ ਨਹੀਂ ਅਸੀਂ ਕਹਿੰਦੇ।
ਨਹੀਂ ਨਹੀਂ, ਚਲੋ ਦੇਖ ਚਲੋ ਰਿਸਪੌਂਸੀਬਲ
ਹਾਂ, ਤੁਹਾਡੇ ਤੋਂ ਪਹਿਲਾਂ ਜਿਹੜੇ ਵੀ ਐਸਐਚਓ ਨੇ ਕੀਤੀ ਆ, ਰਾਮਪਾਲ ਸੀ, ਉਹ ਉਹਨੇ ਕੱਲ ਹੀ ਐਪਲੀਕੇਸ਼ਨ ਕਿਹਨੂੰ ਮਾਰ ਕੀਤੀ ਜਿਹਨੇ ਗਵਾਈ ਐਪਲੀਕੇਸ਼ਨ? ਪਹਿਲਾਂ ਅਸੀਂ ਆਏ ਸੀਗੇ ਰਾਮਪਾਲ ਤੋਂ ਪਹਿਲਾਂ ਐਸਐਚਓ ਰਘਵੀਰ ਸਿੰਘ ਨੂੰ, ਏਐਸਆਈ ਨੂੰ ਦਿੱਤੀ ਸੀਗੀ ਜੀ। ਉਹਨੇ ਫੇਰ ਵੀ ਕੋਈ ਕਾਰਵਾਈ ਨਹੀਂ ਕੀਤੀ, ਉਹਨੇ ਗਵਾਤੀ ਐਪਲੀਕੇਸ਼ਨ। ਪਹਿਲਾਂ ਉਹਨੂੰ ਸੱਦੋ, ਕਿੱਥੇ ਆ ਜੀ ਉਹ ਰਘਵੀਰ ਸਿੰਘ ਕਿੱਥੇ ਆ?
ਹੁਣ ਉਹ ਠੀਕ ਹੈ, ਪਹਿਲਾਂ ਸੁਣੋ, ਪਹਿਲਾਂ ਮੈਂ ਨਾ ਗਿਆ
ਹਾਂਜੀ ਹਾਂਜੀ
ਗਿਆ ਸੀ, ਮੈਂ ਗਿਆ
ਹਾਂਜੀ
ਬਾਹਰ ਆਫ ਬੋਰਡਰ ਗਿਆ ਸੀ ਆ ਕਿ ਇਹਨਾਂ ਦਾ ਐਗਰੀਮੈਂਟ ਲਿਖਿਆ, ਐਗਰੀਮੈਂਟ ਤੇਈ ਦੇ ਵਿੱਚ ਪੰਜ ਸਾਲ ਦਾ ਜਿਹੜੀ ਡੇਟ।
ਹਾਂਜੀ ਹਾਂਜੀ ਹਾਂਜੀ। ਹੁਣ ਛੇ ਸਾਲ ਹੋ ਗਏ ਜੀ, ਛੇ ਸਾਲ ਹੋ ਗਏ।
ਸੁਣੋ ਸੁਣੋ ਸੁਣੋ, ਪਹਿਲਾਂ
ਹਾਂਜੀ,
ਇਹ ਤੇਈ ਤੇਈ ਨੂੰ ਐਗਰੀਮੈਂਟ ਹੋਇਆ ਤਾਂ ਪੰਜ ਸਾਲ ਕਦੋਂ ਬਣ
ਹਾਂ, ਪਹਿਲਾਂ ਜਿਹੜੇ ਪਹਿਲਾਂ ਜਿਹੜੇ ਪਾਏ
ਦੋ ਸਾਲ ਪਹਿਲਾਂ ਸੀਗੇ।
ਹੁਣ ਪਹਿਲਾਂ ਤੁਸੀਂ ਕਹਿੰਦੇ ਨਾ ਬਾਈ ਆ, ਤੇ ਉਸ ਐਗਰੀਮੈਂਟ ਦੇ ਵਿੱਚ ਇਹ ਗੱਲ ਲਿਖੀ ਹੈ ਵੀ ਦੋ ਸਾਲ ਸਾਡਾ ਜਿਹੜਾ ਇਕਰਾਰਨਾਮਾ ਇੰਨੀ ਤਰੀਕ ਨੂੰ
ਹਾਂਜੀ। ਤੁਸੀਂ ਸਰ ਜੀ ਦੋਸ਼ੀ ਨੂੰ ਸੱਦਿਆ? ਇਹਨਾਂ ਕੋਲ ਤਾਂ ਚੱਲ ਗਏ ਤੁਸੀਂ, ਉਹਨੂੰ ਸੱਦਿਆ ਵੀ ਤੈਨੂੰ ਇੰਨੀ ਤਰੀਕ ਨੂੰ ਥਾਣੇ ਆਵੇ?
ਪਹਿਲਾ
ਹਾਂਜੀ।
ਉਹਨਾਂ ਨੂੰ ਗੱਲ ਕਰਨ ਵਾਲੇ ਦੇ ਵਿੱਚ ਮੇਰੀ ਤੁਹਾਡੇ ਨਾਲ ਗੱਲ ਹੋਈ, ਕੱਲ ਕੱਲ ਹੋਈ ਸੀ, ਕੱਲ ਕੱਲ ਹੋਈ ਸੀ।
ਮੈਂ ਸਰ ਜੀ ਤੁਹਾਨੂੰ, ਹਾਂ, ਤੁਹਾਡੇ ਨਾਲ ਹੋਈ ਸੀਗੀ। ਹਾਂਜੀ ਹਾਂਜੀ ਹਾਂਜੀ।
ਮੈਂ ਵੀ ਨਹੀਂ ਸੁਣ ਗੱਲ, ਮੈਂ ਕੱਲ ਗੱਲ ਹੋਈ ਸੀ, ਮੈਂ ਉਹਨਾਂ ਦਾ ਨੰਬਰ ਸੀ, ਤੁਸੀਂ ਕਿਹਾ ਮੇਰੇ ਕੋਲ ਨੰਬਰ
ਮੈਨੂੰ ਮੈਨੂੰ ਪਹਿਲਾਂ ਇੱਕ ਗੱਲ ਦੱਸੋ, ਪੁਲਿਸ ਪੁਲਿਸ ਦਾ ਮੀਨਿੰਗ ਕੀ ਆ, ਡੈਫੀਨੇਸ਼ਨ ਕੀ ਆ ਸਾਰੀ ਤੁਹਾਨੂੰ? ਜਿਹੜਾ ਆਪਾਂ ਪੁਲਿਸ ਕਹਿੰਦੇ ਆ, ਡੈਫੀਨੇਸ਼ਨ ਕੀ, ਇਕੱਲੇ ਇਕੱਲੇ ਅੱਖਰ ਵੀ ਦੱਸੋ ਮੈਨੂੰ। ਨਹੀਂ ਨਹੀਂ, ਪਹਿਲਾਂ ਮੈਨੂੰ ਪੁਲਿਸ ਦੀ ਡੈਫੀਨੇਸ਼ਨ ਦੱਸੋ ਕੀ ਆ ਜੀ। ਪੁਲਿਸ ਦੀ ਡੈਫੀਨੇਸ਼ਨ ਕੀ ਹੈ ਜੀ, ਦੱਸਿਓ ਮਾੜਾ ਜਿਹਾ ਜੀ।
ਮੇਰੀ ਨਹੀਂ ਗੱਲ ਮੈਂ ਮੈਨੂੰ ਪਤਾ ਨਹੀਂ ਪਹਿਲਾਂ ਮੇਰੀ ਤੁਹਾਡੀ ਤੁਹਾਡੀ
ਦੱਸੋ ਦੱਸੋ ਸਹੀ, ਹੁਣ ਮੀਡੀਆ ਸਾਰਾ ਉਹਦੇ ਸਾਹਮਣੇ ਦੱਸੋ ਵੀ ਪੁਲਿਸ ਦੀ ਡੈਫੀਨੇਸ਼ਨ ਕੀ ਆ।
ਇਸ ਮੈਟਰ ਦੇ
ਨਹੀਂ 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 ਹੈਗਾ ਇਹਦੇ ਵਿੱਚ, ਮੈਂ ਤੁਹਾਨੂੰ ਦੱਸਦਾ ਵੀ, ਇਹ ਵੀ ਮੈਂ ਤੁਹਾਨੂੰ ਦੱਸਦਾ ਕੀ ਆ।
ਤੁਹਾਨੂੰ ਦੱਸੋ ਪਹਿਲਾਂ।
ਤੁਸੀਂ ਪਹਿਲਾਂ ਦੱਸੋ ਵੀ ਪੁਲਿਸ ਦੀ ਡੈਫੀਨੇਸ਼ਨ ਕੀ ਆ।
ਮੈਂ ਮੇਰੀ ਤੁਹਾਡੇ ਨਾਲ ਗੱਲ ਹੋਈ ਸੀ,
ਨਹੀਂ ਨਹੀਂ, ਪਹਿਲਾਂ ਮੈਨੂੰ ਪੁਲਿਸ ਦਾ ਦੱਸੋ ਜੀ। ਇੱਕ ਇੱਕ ਨਹੀਂ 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 ਸਰ ਜੀ, ਨਹੀਂ ਨਹੀਂ ਨਹੀਂ, ਫਿਰ ਤੁਹਾਨੂੰ ਦੱਸਦਾ ਗੱਲ ਕੀ ਹੈ, ਇਹ ਵੀ ਤੁਹਾਡੇ ਵਿੱਚ ਆਉਂਦਾ ਵੀ ਪੁਲਿਸ ਦੀ ਡੈਫੀਨੇਸ਼ਨ ਕੀ ਆ ਸਾਰੀ ਦੀ।
ਜਿਹੜਾ ਮੈਂ ਗੱਲ ਕਰਦਾ ਐਸੇ ਮੈਟਰ ਦੀ ਗੱਲ ਕਰਦਾ, ਮੈਂ ਇਹਨਾਂ ਤੋਂ ਨੰਬਰ ਪੁੱਛਿਆ, ਪਤਾ ਨਹੀਂ
ਤੇ ਦੱਸੋ ਤਾਂ ਸਹੀ ਆ, ਸਾਹਮਣੇ ਦੱਸੋ ਕੀ ਆ, ਫਿਰ ਮੈਂ ਤੁਹਾਨੂੰ ਉੱਤੋਂ ਦੱਸਦਾ।
ਇਹ ਇਸ ਇਸ ਗੱਲ ਦਾ ਕੁਐਸਚਨ ਬਣਦਾ, ਦੱਸੋ ਕਰੋ ਕਰੋ ਫਿਰ ਮੈਂ ਦੱਸ ਤੁਸੀਂ ਨਵੇਂ ਤੋਂ ਤੁਸੀਂ ਮੈਨੂੰ
ਬਣਦਾ ਹੈ ਜੀ, ਬਣਦਾ, ਦੱਸੋ, ਮੈਂ ਤੁਹਾਨੂੰ ਦੱਸਦਾ ਬਣਦਾ ਆ। ਨਹੀਂ, ਤੁਸੀਂ ਦੱਸੋ ਤੁਸੀਂ ਪੁਲਿਸ ਦੀ ਡੈਫੀਨੇਸ਼ਨ।
ਮੇਰੀ ਜਿਹੜੀ ਇਸ ਮੈਟਰ ਦੀ
ਉਹ ਤੁਹਾਡੇ ਨਾਲ ਗੱਲ ਆਹ ਹੀ ਗੱਲ ਹੋਈ।
ਸਰ ਜੀ, ਪੁਲਿਸ ਦੀ ਪਹਿਲਾਂ ਡੈਫੀਨੇਸ਼ਨ ਦੱਸੋ। ਨਹੀਂ ਨਹੀਂ ਦੱਸੋ, ਨਹੀਂ ਮੈਂ ਦੱਸ ਦਿੰਦਾ, ਮੈਂ ਦੱਸ ਦਿੰਦਾ।
ਜਿਹੜੀ ਗੱਲ ਤੁਸੀਂ ਤੁਸੀਂ ਜਿਹੜੇ ਵਿਸ਼ੇ ਮੈਨੂੰ ਪਤਾ, ਮੈਨੂੰ ਪਤਾ ਹੈ।
ਹਾਂਜੀ ਦੱਸੋ ਦੱਸੋ, ਨਹੀਂ ਦੱਸੋ ਸਹੀ।
ਤੁਸੀਂ ਦੱਸੋ, ਤੁਸੀਂ ਗੱਲ, ਮੈਨੂੰ ਪਤਾ ਕਿ ਗੱਲ ਮੈਂ ਮੇਰੀ ਗੱਲ ਹੋਈ ਤੁਹਾਡੇ ਨਾਲ।
ਪੁਲਿਸ ਦਾ ਮਤਲਬ ਹੁੰਦਾ ਇਮੀਡੀਏਟ, ਇਮੀ ਮੰਨ ਲਓ ਜਿਹੜਾ ਕਿਸੇ ਪੁਲਿਸ ਅਫਸਰ ਐਮਰਜੈਂਸੀ ਜਿਹੜਾ ਬੰਦਾ ਕੰਮ ਕਰੇ, ਠੀਕ ਹੈ, ਐਮਰਜੈਂਸੀ ਕਿਸੇ ਤੇ ਪੈ ਗਈ ਆ, ਇਮੀਡੀਏਟਲੀ ਉਹ ਕੰਮ ਕਰੇ ਪੁਲਿਸ ਵਾਲਾ, ਠੀਕ ਹੈ ਜੀ। ਇਮੀ ਹੁਣ ਛੇ ਚਾਰ ਮਹੀਨੇ ਹੋ ਗਏ, ਇਮੀਡੀਏਟਲੀ ਹੋ ਗਏ ਤੁਹਾਡੀ ਕ੍ਰਿਮੀਨਲ ਐਕਟੀਵਿਟੀ ਤੇ ਕ੍ਰਿਮੀਨਲ ਐਕਟੀਵਿਟੀ ਨੂੰ ਕੁੱਟ ਵੀ ਗਿਆ ਉਹ ਬੰਦਾ, ਠੀਕ ਹੈ, ਕੁੱਟਿਆ ਵੀ ਇਹਨੂੰ, ਵੱਲੋਂ ਥੱਪੜ ਮਾਰੇ ਇਹਦੇ ਵਿਚਾਰੇ ਨੇ, ਹੋਰ
ਇਹ ਕੁੱਟਣ ਦੀ ਕੁੱਟਣ ਦੀ ਗੱਲ ਮੇਰੇ ਰੋਡ ਦੀ ਗੱਲ ਹੈ ਜੀ।
ਗਾਲਾਂ ਕੱਢਦੇ ਸਰ, ਉਹ ਗਾਲਾਂ ਕੱਢਦੇ ਹੁੰਦੇ।
ਗਾਲਾਂ ਕੱਢਦਾ ਇਹਨੂੰ, ਦੱਸੋ।
ਤੁਸੀਂ ਕੁੱਟਣ ਦੀ ਗੱਲ ਕਹੋਗੇ ਤੇ ਗਾਲਾਂ ਕੱਢ, ਇਹ ਤੇ ਏਦਾਂ ਦੇ ਗੱਲ ਨਾ ਗੱਲ ਨਾ ਹੈ ਜੀ।
ਤੇ ਉਹੀ ਵੀ ਇਹਨੂੰ ਅੱਗੇ ਇਹਨੂੰ ਰੱਬ, ਦੇਖੋ ਸਰ ਜੀ ਇੱਕ ਮਿੰਟ, ਇਹ ਇਹਨੂੰ ਰੱਬ ਨੇ ਮਾਰਿਆ ਹੈ, ਰੱਬ ਨੇ ਮਾਰਿਆ।
ਪਤਾ ਜੀ ਮੈਨੂੰ।
ਇੱਕ ਬੰਦਾ ਉੱਤੇ ਧੱਕਾ ਕਰਦਾ, ਤੁਸੀਂ ਦੱਸੋ ਤੁਹਾਨੂੰ ਇਹ ਖਟਕੜ ਕਲਾਂ ਮਿਲੇ ਸੀ ਨਾ, ਖਟਕੜ ਮਿਲੇ, ਤੁਹਾਨੂੰ ਐਪਲੀਕੇਸ਼ਨ ਦਿੱਤੀ ਸੀ?
ਤੁਸੀਂ ਚੁੱਪ ਆ, ਤੁਸੀਂ ਏਦਾਂ ਕਰੋ, ਮੈਂ
ਨਹੀਂ ਨਹੀਂ ਨਹੀਂ, ਐਪਲੀਕੇਸ਼ਨ ਤੁਹਾਨੂੰ ਦਿੱਤੀ ਸੀਗੀ ਜੀ, ਉਹ ਡੇਢ ਮਹੀਨਾ ਹੋ ਗਿਆ। ਮੈਂ ਤੁਹਾਨੂੰ ਬੇਨਤੀ ਕੀਤੀ ਸਰ ਜੀ, ਆਹ ਬੰਦਾ ਹੈਂਡੀਕੈਪਟ ਆ, ਇਹਦੇ ਖੇਤ ਦੱਬਿਓ, ਉਹਨੂੰ ਸੱਦ ਲਓ।
ਮੈਨੂੰ ਪਤਾ, ਮੈਂ
ਤੁਸੀਂ ਕਹਿੰਦੇ ਦੇਖ ਲੈਂਦੇ ਆ, ਉਸ ਗੱਲ ਨੂੰ ਡੇਢ ਮਹੀਨਾ ਹੋ ਗਿਆ। ਫਿਰ ਤੁਸੀਂ ਉਹ ਬੰਦੇ ਨੂੰ ਸੱਦਿਆ ਨਹੀਂ, ਹੱਲੇ ਤੱਕ ਨਹੀਂ ਸੱਦਿਆ।
ਇਹਦਾ ਉਹ ਮੈਂ ਸੱਦ ਲੈਣਾ, ਮੈਂ ਸੱਦ ਤੈਨੂੰ ਲੈ ਉਹ ਲੈ ਲੈ।
ਹਾਂਜੀ, ਹੁਣ ਇਹ ਸੱਦੋ ਉਹਨੂੰ, ਉੱਥੇ ਲਿਆਓ ਵੀ ਦੱਸੋ ਭਾਈ ਤੂੰ, ਹਾਂ ਲੈ ਲੈ ਕੇ ਆਓ ਉਹਨੂੰ ਪਹਿਲਾਂ ਜੀ, ਤੇ ਆਪਾਂ ਚੱਕਦੇ ਹਾਂ, ਲੈ ਕੇ ਆਓ। ਥਾਣਾ ਸਦਰ ਵਿਖੇ ਮਜਬੂਰ ਹੋ ਕੇ ਬੈਠੇ ਆ। ਪਹਿਲਾਂ ਤਾਂ ਜਿਹੜੀ ਪੁਲਿਸ ਹੁੰਦੀ ਆ ਉਹ ਸਾਡੇ ਆਮ ਬੰਦਿਆਂ ਦੀ ਰੱਖਿਆ ਲਈ ਹੁੰਦੀ ਆ। ਇਹਦੇ ਤੋਂ ਡਰਨਾ ਚਾਹੀਦਾ, ਜਿਹੜੇ ਕ੍ਰਿਮੀਨਲ ਬੰਦੇ ਆ, ਚੋਰ ਬੰਦੇ ਆ, ਉਹ ਪੁਲਿਸ ਤੋਂ ਡਰਨ। ਤੇ ਜਿਹੜੇ ਸਾਡੇ ਆਮ ਆਮ ਅਸੀਂ ਬੰਦੇ ਆ, ਅਸੀਂ ਜੇ ਸਾਡੇ ਨਾਲ ਧੱਕਾ ਹੁੰਦਾ ਕਾਨੂੰਨ ਦੇ ਤੌਰ ਤੇ ਅਸੀਂ ਪੁਲਿਸ ਕੋਲ ਜਾਂਦੇ ਕਿ ਭਾਈ ਸਾਨੂੰ ਇਸ ਬੰਦੇ ਨੇ ਗਾਲਾਂ ਕੱਢੀਆਂ, ਸਾਡੇ ਕੋਈ ਵੀ ਮਾਰ ਕੁੱਟ ਕੀਤੀ, ਕੋਈ ਧਮਕੀ ਦਿੱਤੀ, ਤੇ ਸਾਡੇ ਕੋਲ ਪਹਿਲਾ ਆਪਸ਼ਨ ਹੁੰਦਾ ਕਿ ਪੁਲਿਸ। ਜਿੱਦਾਂ ਕਿ ਸਰਕਾਰਾਂ ਨੇ ਸੌ ਨੰਬਰ ਡਾਇਲ ਕੀਤਾ ਵੀ ਜੇ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਸੌ ਨੰਬਰ ਤੇ ਕੰਪਲੇਂਟ ਕਰੋ।
ਅਸੀਂ ਛੇ ਛੇ ਦੋ ਹਜ਼ਾਰ ਪੱਚੀ ਨੂੰ ਐਸਐਚਓ ਰਾਮਪਾਲ ਹੁੰਦੇ ਤੇ ਉਸ ਤੋਂ ਪਹਿਲਾਂ ਇੱਕ ਐਸਐਚਓ ਸਾਹਿਬ ਬਹੁਤ ਵਧੀਆ ਸੀ ਇੱਥੇ, ਅਭਿਸ਼ੇਕ, ਛੇ ਛੇ ਤੋਂ ਪਹਿਲਾਂ ਛੇ ਛੇ ਨੂੰ ਸੀਗੇ ਉਹ ਚਲੋ, ਤੇ ਉਹ ਵਧੀਆ ਬੰਦੇ ਸੀ। ਉਹ ਕਹਿੰਦੇ ਸੀ ਇਸ ਬੰਦੇ ਦੇ ਜਿਹੜੇ ਖੇਤ ਦੱਬੇ ਉਹ ਬਦਮਾਸ਼ੀ ਕੱਢ ਦਿੰਦੇ ਆ। ਉਹਨਾਂ ਦੀ ਕੁਦਰਤੀ ਦਸ ਦਿਨਾਂ ਬਾਅਦ ਬਦਲੀ ਹੋ ਗਈ। ਉਸ ਤੋਂ ਬਾਅਦ ਚ ਆ ਗਿਆ ਰਾਮਪਾਲ ਐਸਐਚਓ। ਰਾਮਪਾਲ ਸਰ, ਉਹਨਾਂ ਨੂੰ ਅਸੀਂ ਛੇ ਵਜੇ ਮਿਲੇ ਦੋਨੇ ਭਰਾ, ਤੇ ਉਹਨਾਂ ਨੂੰ ਦਿਖਾ ਲਿਆ। ਮੈਂ ਕਿਹਾ ਬੰਦਾ ਦੇਖ ਲਓ ਸੌ ਪਰਸੈਂਟ ਹੈਂਡੀਕੈਪਟ ਹੈ, ਇਹਦੀ ਕਾਰਵਾਈ ਜਿਹੜੀ ਐਪਲੀਕੇਸ਼ਨ ਦਿੱਤੀ ਆ ਉੱਤੇ ਕਰੋ। ਉਹ ਕਹਿੰਦੇ ਠੀਕ ਹੈ ਜੀ। ਕਹਿੰਦੇ ਜੀ ਐਪਲੀਕੇਸ਼ਨ ਗਵਾਚ ਗਈ ਆ ਤੇ ਤੁਸੀਂ, ਅਸੀਂ ਕਿਹਾ ਚਲੋ ਫੋਟੋ ਕਾਪੀ ਹੈਗੀ ਸਾਡੇ ਕੋਲ, ਫੋਟੋ ਕਾਪੀ ਲੈ ਲਓ। ਉਹਨਾਂ ਨੂੰ ਫੋਟੋ ਕਾਪੀ ਇੱਥੇ ਗੱਡੀ 'ਚ ਬੈਠੇ ਸੀ ਰਘਵੀਰ ਸਿੰਘ, ਮੇਰੇ ਸ਼ਾਇਦ ਏਐਸਆਈ ਰਘਵੀਰ ਸਿੰਘ ਸੀ, ਉਹਨੂੰ ਫੜਾਈ ਆ। ਉਹ ਕਹਿੰਦਾ ਜੀ ਕੋਈ ਨਹੀਂ ਅਸੀਂ ਜਾ ਆਉਂਦੇ ਆ। ਉਸ ਤੋਂ ਬਾਅਦ ਚ ਵੀ ਦੋ ਮਹੀਨੇ ਨਿਕਲ ਗਏ, ਕੋਈ ਕਾਰਵਾਈ ਨਹੀਂ ਹੋਈ। ਸੋ ਅਸੀਂ ਡੀਆਈਜੀ ਸਾਹਿਬ ਨੂੰ ਵੀ ਇਹ ਮੈਸੇਜ ਲਾਣਾ ਬਾਅਦ ਚ, ਪਹਿਲੇ ਤਾਂ ਐਪਲੀਕੇਸ਼ਨ ਛੇ ਛੇ ਦੋ ਹਜ਼ਾਰ ਪੱਚੀ ਦੀ ਕਿੱਥੇ ਆ, ਉਹ ਰეკਮੈਂਡ ਕਿਹਨੂੰ ਕੀਤੀ ਇਨਕੁਆਰੀ, ਤੇ ਜਿਹੜੇ ਐਸਆਈ ਨੂੰ ਕੀਤੀ ਆ ਉਹਨੂੰ ਸਸਪੈਂਡ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਇਦਾਂ ਦੇ ਹੈਂਡੀਕੈਪਟ ਬੰਦੇ ਨਾਲ ਜਾਂ ਕੋਈ ਗਰੀਬ ਬੰਦੇ ਦੀ ਮਾਰਕ ਹੁੰਦੀ ਐਪਲੀਕੇਸ਼ਨ, ਉਹ ਖੁਰਦ ਬੁਰਦ ਨਾ ਹੋਵੇ। ਤੇ ਪੁਲਿਸ ਤਾਂ ਸਾਡੀ ਸੁਰੱਖਿਆ ਲਈ ਆ, ਨਾ ਕਿ ਸਾਨੂੰ ਦਬਾਉਣ ਲਈ। ਉਹਨਾਂ ਦਾ ਕੀ ਚਾਹੀਦਾ ਸੀ, ਜਿਹੜੇ ਬੰਦੇ ਨੇ ਦੱਬਿਆ ਉਹਨੂੰ ਚੱਕ ਕੇ ਹੁਣ ਅੱਜ ਜਦ ਪਤਾ ਕੱਲ ਨੂੰ ਧਰਨਾ ਲਾਣਾ, ਉਹਨੂੰ ਚੱਕ ਕੇ ਅੰਦਰ ਰੱਖਿਆ ਹੁੰਦਾ, ਉੱਥੇ ਬਦਮਾਸ਼ੀ ਦੀਆਂ ਜਿਹੜੇ ਧਾਰਾਂ ਲੱਗਦੀਆਂ ਉਹ ਲਾਈਆਂ ਹੁੰਦੀਆਂ, ਹੁਣ ਉਹ ਉਲਟ ਰਿਹਾ ਆ। ਸੋ ਅਸੀਂ ਬੇਨਤੀ ਕਰਦੇ ਹਾਂ, ਚਲੋ ਐਸਐਚਓ ਸਾਹਿਬ ਹੁਣ ਨਵੇਂ ਆਏ ਆ, ਜਿਹੜੇ ਦੇ ਛੇ ਛੇ ਦੋ ਹਜ਼ਾਰ ਪੱਚੀ ਦੀ ਕੰਪਲੇਂਟ ਆ ਉਹ ਕਿਹੜੇ ਐਸਆਈ ਨੂੰ ਕੀਤੀ ਆ, ਉਹ ਐਸਆਈ ਦਾ ਨਾਮ ਤੇ ਉਹ ਕਾਪੀ ਲੈ ਸਾਨੂੰ ਦਿੱਤੀ ਜਾਵੇ, ਤਾਂ ਕਿ ਅਸੀਂ ਡੀਆਈਜੀ ਸਾਹਿਬ ਨੂੰ WhatsApp ਕਰੀਏ ਤੇ ਉੱਤੇ ਕਾਰਵਾਈ ਕਰਾਈਏ। ਤੇ ਬਾਕੀ ਹੁਣ ਸਾਹਿਬ ਕਹਿੰਦੇ ਵੀ ਉਹਨੂੰ ਲੈਣ ਚੱਲੇ ਆ ਤੇ ਜਲਦੀ ਜਲਦੀ ਲਿਆਇਆ ਜਾਵੇ, ਉਹਨਾਂ ਚਿਰ ਅਸੀਂ ਇੱਥੇ ਬੈਠੇ ਆ। ਹਾਲੋ ਕਿਹਨੂੰ ਮਾਰ ਕੀਤੀ, ਕਿੱਥੇ ਗਈ ਐਪਲੀਕੇਸ਼ਨ? ਹਾਂਜੀ, ਉਹ ਪਤਾ ਕਰੋ, ਅਸੀਂ ਬੈਠੇ ਜਾਂਦੇ ਇੱਥੇ ਬੈਠੇ। ਨਹੀਂ ਸਰ ਜੀ, ਅਸੀਂ ਇੱਥੇ ਬੈਠੇ ਆ, ਸਾਨੂੰ ਅੱਧੇ ਘੰਟੇ ਘੰਟੇ ਤੱਕ ਤੁਸੀਂ ਪਤਾ ਕਰਾ ਦਿਓ ਵੀ ਐਪਲੀਕੇਸ਼ਨ ਕਿੱਥੇ ਆ, ਤੇ ਆਪਾਂ ਗੱਲ ਕਰ ਲੈਂਦੇ ਹਾਂ। ਨਹੀਂ ਨਹੀਂ ਸਰ ਜੀ, ਅੰਦਰ ਨਹੀਂ, ਤੁਸੀਂ ਇੱਥੇ ਸਾਹਮਣੇ ਹੈਗਾ, ਭਰਾ ਸਾਡੇ ਨਾਲ ਆ ਸਾਰੇ ਨਾਲ। ਤੁਸੀਂ ਮਾੜੇ ਕਰ ਲਓ, ਜਾਨੂੰ ਅਸੀਂ ਬੈਠੇ ਹਾਂ, ਕੋਈ ਗੱਲ ਨਹੀਂ, ਐਪਲੀਕੇਸ਼ਨ ਲਵਾ ਲਓ ਜੀ ਕਿੱਥੇ ਆ। ਮੈਂ ਉਹੀ ਕਹਿੰਦਾ ਵੀ ਅਸੀਂ ਇੱਥੇ ਬੈਠੇ ਹਾਂ, ਤੁਸੀਂ ਅੰਦਰ ਦਫ਼ਤਰ 'ਚ ਕਰ ਲਓ ਆਪਣਾ, ਅਹ, ਲੱਭ ਲਓ।
ਪਹਿਲਾਂ ਮੈਨੂੰ ਦੱਸ।
ਨਹੀਂ ਕੋਈ ਨਹੀਂ ਸਰ ਜੀ, ਇੱਥੇ ਹੁਣ ਸਾਰੇ ਸਾਹਮਣੇ ਆ, ਤੁਸੀਂ ਲੈ ਆਓ।
ਯਾਰ ਤੁਸੀਂ ਬੈਠ ਗੱਲ ਕਰ।
ਨਹੀਂ ਬੈਠਣਾ ਜੀ ਇੱਥੇ ਬੈਠ, ਤੁਸੀਂ ਐਪਲੀਕੇਸ਼ਨ ਬੁਲਾ ਲਓ, ਇਹਨਾਂ ਨੂੰ ਕਹਿ ਦਿਓ ਐਪਲੀਕੇਸ਼ਨ ਲੱਭ ਲਓ ਇੱਥੇ ਬਹਿ ਲਓ। ਹਾਂਜੀ, ਕੋਈ ਨਹੀਂ, ਤੁਸੀਂ ਬੈਠੋ, ਤੁਹਾਨੂੰ ਕਰ ਦੇਗਾ, ਸਾਹਮਣੇ ਕਰ ਦੇ ਸਾਰੇ ਅਸੀਂ।